ਉਹ ਇਹਦੇ ਬਾਹਾਂ ਤੇ ਲਾ ਤੇ ਇਹਦੇ ਵਾਲ ਕਾਲੇ ਹੋਣ ਹੁਣ ਇੱਥੋਂ।
ਵਾਂਗਰੂ ਕਾਲੇ ਰੰਗ ਨਹੀਂ ਕਰਨੀਆਂ।
ਓਏ ਹੱਥ ਤੇ ਕੀ ਹੋ ਗਿਆ ਵੇ ਸੱਟ ਲੱਗ ਗਈ ਉਹ ਪੀੜ ਬਹੁਤ ਹੁੰਦੀ ਨਾ ਨਾ ਕੀ ਬੱਚਾ ਕੀ
ਸੜ ਗਿਆ ਹੱਥ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਜਿਹੜਾ ਇਹ ਵਲੌਗ ਆ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ। ਅੱਜ ਅਸੀਂ ਗੁਰਸ਼ਰਨ ਦੇ ਉੱਤੇ ਇੱਕ ਐਕਸਪੈਰੀਮੈਂਟ ਕਰਨਾ ਵਾ ਤੇ ਅਮਨ ਉਹ ਜਿਹੜਾ ਐਕਸਪੈਰੀਮੈਂਟ ਆ ਉਹਦੀ ਤਿਆਰੀ ਕਰਦੀ ਪਈ ਆ। ਇਹ ਕੁਝ ਚੀਜ਼ਾਂ ਜਿਹੜੀਆਂ ਉਹਦੇ ਲਈ ਮਿਕਸ ਕਰਦੀ ਪਈ ਆ ਤੇ ਅਸੀਂ ਉਹਦੀ ਨਾਲ ਚੈੱਕ ਕਰਕੇ ਦੇਖਣਾ ਹੈ। ਸੋ ਅਮਨ, ਮੈਂ ਤੈਨੂੰ ਇੱਕ ਗੱਲ ਕਵਾਂ, ਪਹਿਲਾਂ ਆਪਾਂ ਉਹਨੂੰ ਬਾਹਰ ਲੈ ਆਈਏ, ਠੀਕ ਆ?
ਹਮ।
ਪਹਿਲਾਂ ਉਹਨੂੰ ਬਾਹਰ ਲੈ ਕੇ ਪਹਿਲਾਂ ਆਪਾਂ ਬਣਾ ਲਈਏ।
ਪਹਿਲਾਂ ਬਣਾ ਲਈਏ।
ਹਾਂ, ਤੇ ਬਣਾ ਕੇ ਆਪਾਂ ਨੂੰ ਉਹਦੇ ਉੱਤੇ ਟੈਸਟ ਕਰਨਾ ਹੈ। ਇਹਦੇ ਨਾਲ ਫਿਰ ਉਹ ਕੀ ਬਣੂਗਾ? ਉਹਦਾ ਰੰਗ ਚੇਂਜ ਹੋ ਜਾਊਗਾ।
ਪਤਾ ਨਹੀਂ ਰੰਗ ਚੇਂਜ ਹੋਊਗਾ ਕਿ ਨਹੀਂ ਪਰ ਐਕਸਪੈਰੀਮੈਂਟ ਤਾਂ ਕਰਨਾ ਹੀ ਆ ਹੁਣ।
ਪਰ ਉਹਨੇ ਐਡੀ ਛੇਤੀ ਆਉਣਾ ਨਹੀਂ ਨਾ।
ਫੇਰ ਉਹਦੇ ਤੇ ਲਾਉਂਗੀ ਉਹਦੇ ਤੇ ਲਾਉਂਗੀ ਫੇਰ ਹੀ ਮੈਂ ਆਪਦੇ ਤੇ ਅਪਲਾਈ ਕਰੂੰਗੀ। ਜੇ ਕੋਈ ਰਿਐਕਸ਼ਨ ਹੋਊ ਆਪੇ ਉਹਦੇ ਤੇ ਹੋਊਗਾ।
ਹਾਂ। ਜਾ ਨਹੀਂ, ਉਹ ਆਪਣਾ ਭਰਾ ਨਹੀਂਗਾ ਤੈਨੂੰ ਉਹਦੀ ਤਰਸ ਨਹੀਂ ਆਉਂਦਾ।
ਤੇ ਫਿਰ ਕੀ ਹੋਇਆ?
ਮੈਂ ਤਾਂ ਉਹ ਸੰਦੀਪ ਨੂੰ ਆਵਾਜ਼ ਮਾਰਦੀ, ਉਹਨੂੰ ਕਹਿੰਦੀ ਤੂੰ ਗੁਰਸ਼ਨ ਨਹੀਂ ਸੰਦੀਪ!
ਨਾ ਮੈਨੂੰ
ਸੰਦੀਪ!
ਬੰਦ ਕਰ ਪਹਿਲਾਂ ਫੋਨ।
ਆ ਉਹਨੂੰ ਸੱਦ ਲਿਆ, ਬੋਲਣ ਦੀ ਲੋੜ ਨਹੀਂ, ਜਾ ਕੇ ਉਹਨੂੰ ਲੈ ਆ। ਸਾਡੇ ਗਏ ਤਾਂ ਉਹਨੇ ਆਉਣਾ ਨਹੀਂਗਾ ਜਾ। Guggu ਆ ਜਾਵੇ, ਲੈ ਆ ਹੁਣ ਉਹਨੂੰ, ਲੈ ਆ ਨਾਲ, ਆ ਜਾ ਇੱਕ ਚੀਜ਼ ਕਰਕੇ ਵੇਖਦੇ ਆਪਾਂ। ਆ ਜਾ ਤੈਨੂੰ ਦੱਸਦੇ ਆ।
ਨਾ ਵਾਰ ਗੁਰਦੀਪ ਦੇ ਪੈਰ ਦੇਖ ਤੂੰ ਧਰਤੀ ਦੇ ਨਾਲ ਲੱਗਦੇ ਜਾਂਦੇ ਹੱਥਾਂ ਨੇ ਜਾਂਦਾ ਜਦੋਂ ਦਰ ਫੇ ਨੂੰ ਫੇਰ ਕੁਛ ਲੈ ਆਈਆਂ
ਹੂੰ, ਚੱਲ ਆ ਜਾਓ, ਮੈਂ ਤਾਂ ਕਹਿੰਦੀ ਆ ਤੇ ਉੱਥੇ ਕੁਰਸੀ ਤੇ ਚੱਲ ਕੇ ਬੈਠੇ
Guggu
ਆ ਕੀ ਆ
ਆ।
ਇਹ 20 ਮਿੰਟ ਦਾ ਇਹ ਨਹੀਂ ਤੂੰ ਕੁਛ ਨਹੀਂ ਆ ਤੂੰ ਰਹਿਣ ਦੇ ਤੇਰੇ ਵੇਖਣ ਵਾਲੀਆਂ ਚੀਜ਼ਾਂ ਨਹੀਂ ਗਿਆ। ਤੂੰ ਬਸ ਆ ਵੇਖ।
ਆਗਾ ਵਧੀਆ ਆ
ਹਾਂ ਚੱਲ ਆ ਜਾ ਚੱਲੀਏ ਆਪਾਂ ਲਾਈਏ ਤੇਰੇ।
ਐਵੇਂ ਮੇਰੇ ਲਾਈਏ ਆ ਹਰ ਕੋਈ ਆ
ਕਿਉਂ ਮੈਂ ਤੇਰੇ ਹੀ ਲਾਉਣਾ ਆ।
ਨਹੀਂ, Guggu 2 ਮਿੰਟ ਬਹਿ ਜਾ, ਮੇਰੀ ਗੱਲ ਸੁਣ।
Guggu ਮੈਂ ਆਪ ਲੈ ਕੇ ਆਈ ਸੀ।
ਤੇ ਲਾ ਫਿਰ
ਕਿਉਂ ਮੈਂ ਐਕਸਪੈਰੀਮੈਂਟ ਨਹੀਂ ਕਰਨਾ ਤੇਰੇ ਤੇ।
ਉਹ ਹੋ ਜਾ ਮੈਂ ਤੈਨੂੰ ਦੱਸਦਾ ਹੀ ਆ
ਹੂੰ, ਚੱਲ ਕੋਈ ਨਾ।
ਕਿਉਂ ਪਰੇ ਹੋ ਜਾ ਮੰਮੀ ਫੜ।
ਮੰਮੀ ਦੇ ਲਾਓ ਆ ਵੇ ਕੀ ਲਿਆ
ਉਹਦਾ ਫੋਨ ਟੁੱਟ ਜਾਣਾ ਸੀ ਅੰਨਿਆ।
ਫੜ ਇਹਨੂੰ।
ਫੜ ਕੇ ਫੜ ਫੜ ਨਹੀਂ ਇਧਰੋਂ ਆ ਵੇਖ ਤੇਰੇ ਤੇ ਜ਼ੋਰ ਜ਼ਿਆਦਾ ਹੈ ਕਿਤੇ ਨਹੀਂ ਫੜ ਇਧਰੋਂ
ਫੜ ਸਦੀ ਫੜ ਉਧਰ। ਨਹੀਂ ਹਾਂ
ਫੜ ਕੇ
ਬਿਠਾ ਇੱਥੇ ਆ ਕੀ
ਬਿਠਾਓ ਇੱਥੇ ਨੂੰ।
ਬਹਿ ਜਾ ਮੈਂ।
ਆ
ਆਪਾਂ ਦੁਨੀਆ ਦਾ ਉਹ ਬਦਲਣਾ ਕਹਿਣਾ ਵੀ ਉਹ
ਆਹੋ।
ਕੀ
ਬੰਦਾ ਹੋ ਨਹੀਂ ਸਕਦਾ ਹਨਾ।
ਹਾਂ ਜੋ ਦੁਨੀਆ ਕਹਿੰਦੀ ਉਹ ਹੋ ਨਹੀਂ ਸਕਦਾ ਆਪਾਂ ਕਰਕੇ ਵਿਖਾਉਣਾ।
ਜੇ ਕੋਈ ਮੰਮੀ ਰਿਐਕਸ਼ਨ ਹੋ ਗਿਆ ਤਾਂ ਉੱਤੋਂ ਮੈਂ ਵਿਆਹਣ ਵਾਲਾ ਤੇ ਮੈਂ ਹੈ ਦੱਸਤਾ ਹੀ
ਕੋਈ ਗੱਲ ਨਹੀਂ
ਤੇ ਰਿਐਕਸ਼ਨ ਹੋ ਗਿਆ ਤੇ ਫੇਰ ਕੀ ਆ
ਕੋਈ ਨਾ ਤੇਰੇ ਘਰ ਦੀ ਕਹੋ, ਮੇਰਾ ਘਰ ਵਾਲਾ ਇੰਨਾ ਸੋਹਣਾ।
ਸੁਭਾਅ ਸੋਹਣਾ ਉਹਨੇ ਕਹਿਣਾ ਮੈਨੂੰ ਲੱਗਦਾ ਤੁਸੀਂ ਮੇਰਾ ਵਾਲ ਵੱਡਾ ਦੇਣੇ ਆ
ਆ ਫੜੀ ਮੜੇ
ਨਹੀਂ ਡੰਦੀਆਂ।
ਕੀ ਤੇਰੇ
ਤੇਰੇ ਵਾਲ ਪਟਾ ਦੇਣੇ ਆ।
ਕੀ
ਚੁੱਪ।
ਵਾਲ ਕਿਹੜੇ ਵਾਲ ਪੂਰੇ ਹੋਏ ਨੇ
ਨਹੀਂ।
ਕੁਛ ਨਹੀਂ ਹੋਣਾ ਤੂੰ ਪਹਿਲਾਂ ਰੀਲ ਕਰੀ ਜਾ ਕੁਛ ਨਹੀਂ ਹੋਣਾ ਕੁਛ ਨਹੀਂ ਹੋਣਾ। ਆਪਾਂ ਪਹਿਲਾਂ ਪੈਚ ਟੈਸਟ ਕਰਨ ਲੱਗੇ ਆ ਠੀਕ ਆ 20 ਮਿੰਟ।
ਪੈਚ ਟੈਚ ਇੱਥੇ ਹੁੰਦੇ ਹੁੰਦੇ ਆ
ਨਹੀਂ ਇੱਥੇ ਸਾਡਾ ਇਹਦਾ ਪ੍ਰੋਡਕਟ ਦਾ ਪੈਚ ਟੈਸਟ ਇੱਥੇ ਹੁੰਦਾ ਠੀਕ ਆ ਆਪਾਂ
ਇਹਦੀ ਬਾਂਹ ਵੇਖ ਲਓ ਪਹਿਲਾਂ।
ਬਾਂਹ ਦਾ ਰੰਗ ਤਾਂ ਦੇਖ ਹੀ ਜਾਣਾ, ਆਪਾਂ ਕਿਹੜਾ ਸਾਰੀ ਬਾਂਹ ਤੇ ਲਾਉਣਾ।
ਬਾਂਹ ਵੇਖ। ਹਾਂ।
ਜੇ ਕੁਛ 19 21 ਹੋ ਗਈ ਨਾ
ਹੱਥ ਤੇ।
ਨਹੀਂ ਹੁੰਦੀ।
ਕੀ ਹੋ ਗਿਆ 19 ਕੀ ਹੋ ਗਿਆ ਤੇ ਕੀ ਕਰ ਦੇਂਗਾ ਤੂੰ ਪਹਾਟਾ ਦੇਂਗਾ
ਜਲਨ ਤਾਂ ਨਹੀਂ ਹੁੰਦੀ ਪਈ
ਓਏ ਆ ਵੇਖ ਤਾਂ ਸਹੀ ਆ ਬਾਂਹ ਕਿਵੇਂ ਦੀ ਅਗਲਿਆਂ ਨੇ ਕਹਿਣਾ ਲੈ।
ਕੋਈ ਜਲ ਚਾ ਬਸ ਇੰਨੇ
ਤੇ ਕਿਵੇਂ ਦੀ ਹੈਗਾ ਫਿਰ ਪਤਾ ਤਾਂ ਲੱਗੂ ਕਿਵੇਂ ਦੀ ਬਣਦੀ ਤੇ ਕਿਵੇਂ ਦੀ ਨਹੀਂ ਬਣਦੀ
ਵਾਲਾਂ ਵਾਲੀ ਤਾਂ ਨਹੀਂ ਕਰਤੀ ਰੰਗ ਬਰੰਗੇ ਵਾਲ ਕਰਤੇ
ਨਹੀਂ ਨਹੀਂ ਨਹੀਂ।
ਵੱਡਾ ਸਿਆਣਾ ਬਣਿਆ ਫਿਰਦਾ ਮੈਂ
ਵਾਲ ਨਹੀਂ ਰੰਗ ਬਰੰਗੇ
ਤੇ ਮੇਰੀ ਗੱਲ ਸੁਣ ਜਲਨ ਦੀ ਤਾਂ ਨਹੀਂ ਫੀਲ ਹੁੰਦੀ ਪਈ
ਉਹ ਤੇਰੇ ਚ ਸਾੜ ਸਾਰਾ ਤੇ ਮੇਰੇ ਚ ਕਿਵੇਂ ਆ ਜਾਊਗਾ? ਮੇਰੇ ਚ ਕੋਈ ਜਲਨ ਨਹੀਂ ਗੀ।
20 ਮਿੰਟ ਲਾ ਕੇ
ਤੇਰੇ ਤੇ ਨਹੀਂ ਜਲਨ ਹੋਣੀ ਜਲਨ ਇਹਦੇ ਤੇ ਸਕਿਨ ਤੇ ਹੋਣੀ ਸੀਗੀ
ਨਹੀਂ ਹੋਣ ਦੇਣੀ
ਚੱਲ।
ਜੇ ਨਹੀਂ ਹੋਈ ਮਤਲਬ ਕੁਛ ਨਹੀਂ ਹੁੰਦਾ ਫਿਰ ਮੈਨੂੰ ਵੀ
ਹੁਣ ਆਪਾਂ ਨੂੰ ਇਹ 20 ਮਿੰਟ ਲਾ ਕੇ ਰੱਖਣੀ ਪੈਣੀ।
ਲੈ।
ਹਾਂ
ਕਿਉਂਕਿ ਤੇ ਮੁੰਡਿਆਂ ਦੀ ਹਾਰਡ ਸਕਿਨ ਹੁੰਦੀ ਆ ਨਾ ਕੁੜੀਆਂ ਦੀ ਸੌਫਟ ਹੁੰਦੀ ਹਾਂ।
ਐਕਸਪੈਰੀਮੈਂਟ ਮੁੰਡਿਆਂ ਤੇ ਕਰੀ ਜਾਓ ਹਨਾ ਬਹੁਤ ਚੰਗੀਆਂ ਤੁਸੀਂ ਆ ਇਹ ਗੱਲੋਂ ਆ।
ਹਾਂ ਮੈਂ ਉਧਰ ਵੀ ਜਿਹੜਾ ਐਕਸਪੈਰੀਮੈਂਟ ਤੇਰੇ ਤੇ ਕੀਤਾ ਸੀ ਬਾਅਦ ਚ ਮੇਰੇ ਤੇ ਕਿੰਨਾ ਅਸਰ ਹੋਇਆ 7:36 ਹੋਏ ਆ ਤੇ ਆਪਾਂ 8:06 ਮਿੰਟ ਤੇ ਆਪਾਂ
ਹੂੰ ਲਾਵਾਂਗੇ।
ਹਾਂ 7:56 ਤੇ ਲਾਵਾਂਗੇ।
ਉਹ ਉਹ ਤੇਰਾ ਪਾਰਸਲ ਹੋਇਆ ਨਹੀਂ ਅੱਜ ਹੋਣਾ ਵਾ। ਉਹ ਮੈਨੂੰ ਅਹ, ਮੇਰਾ ਸਨੈਪਚੈਟ ਪਾਈ ਬੜੇ ਮੈਸੇਜ ਆਏ ਕਹਿੰਦੇ ਕਿੰਨਾ ਦੇ ਸੂਟ ਆ ਡਿਟੇਲ ਦੇ ਦਿਓ
ਤੇ ਤੈਨੂੰ ਨਹੀਂ ਤੈਨੂੰ ਪਾਰਸਲ ਘੱਲਣ ਕਿਹਾ ਸੀ ਤੂੰ ਟਾਈਮ ਕਿੰਨਾ ਲਾਤਾ ਇੰਨਾ
ਨਹੀਂ ਤੇ ਫਿਰਦੇ ਤੁਰਦੇ ਨੇ ਤੈਨੂੰ ਲੇਟ ਕਰਦਾ ਹੋਣਾ ਤੈਨੂੰ ਪਾਰਸਲ ਦੇਣ ਭੇਜਿਆ ਸੀ ਕਿ ਤੈਨੂੰ ਗਾਂ ਵਾਰਾਗਰਦੀ ਲਈ ਭੇਜਿਆ ਸੀਗਾ?
ਵਾਹ ਤੂੰ ਪਹਿਲਾਂ ਪ- ਗਿਆ ਕਿੱਥੇ ਸੀਗਾ ਸਾਡਾ ਪਾਰਸਲ ਚੱਕ ਕੇ?
ਇਹਨੇ ਕਿਹਾ ਸੀ ਫੜਾਇਆ ਤੂੰ ਗਾਂ ਮੈਨੂੰ ਕੰਮ ਪੈ ਗਿਆ
ਤੇ ਫੜਾ ਕੇ ਤੈਨੂੰ ਫੜਾ ਕੇ ਪਾਰਸਲ ਵਾਲੇ ਨੇ
ਤੇ ਫੜਾਇਆ ਤੇ ਗਾਂ ਕੰਮ
ਆਵੇ
ਕਿਹਾ ਸੀ
ਪੈ ਗਿਆ ਪਹਿਲਾਂ ਪਾਰਸਲ ਤੇ ਅਗਲਿਆਂ ਦਾ ਫੜਾ ਲੈਂਦਾ ਤੇ ਫਿਰ
ਆਵੇ ਮੈਨੂੰ ਮੈਸੇਜ
ਚਲੋ ਜਿੰਨਾ ਚਿਰ
ਗਾਂ ਦੇ ਕੰਮ ਵੀ ਕੱਢ ਲੈਂਦਾ।
ਮੈਂ ਕੱਲੇ ਸਨੈਪਚੈਟ ਵਾਲਿਆਂ ਨੂੰ ਵਿਖਾ ਦਿੰਨਾ ਆ। ਮੈਨੂੰ ਮੈਸੇਜ ਆਏ ਸੀਗੇ।
ਚਾਬੀ। ਹੈਗੀ ਕਿਸੇ ਕੋਲ ਚਾਬੀ
ਚਾਬੀ ਲਿਓ ਸੰਦੀਪ ਫੜ ਲੈ ਚਾਬੀ।
ਚਾਬੀ ਲੱਗਾ ਲਾਉਂਦਾ ਉਹ।
ਕਿੱਥੇ ਪਈ ਚਾਬੀ
ਚਾਬੀ ਕਿੱਥੇ ਇੱਧਰਲੇ ਅੰਦਰ ਆ? ਉਹ ਨਾ ਮੈਂ ਉਹ ਸਨੈਪਚੈਟ ਦੀ ਪਾਈ ਇਹ ਹਾਸੇ ਮਖੌਲ ਜਿਹੇ ਚ ਉਹ ਬਾਬਾ ਇਨਕੁਆਇਰੀਆਂ ਸੀ ਕੀ ਕੀ ਚੀਜ਼ ਆ। ਇੱਕ ਬਾਬਾ ਦੀਪ ਸਿੰਘ ਜੀ ਦਾ ਸਰੂਪ ਆ ਜੀ ਹਰਮੰਦਰ ਸਾਹਿਬ ਦਾ ਸਰੂਪ ਆ ਜੀ ਵਿੱਚ ਉਹਦੇ। ਤੇ ਗੁਰੂ ਨਾਨਕ ਦੇਵ ਜੀ ਦੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਆ ਤੇ ਨਾਲ ਇਹਨਾਂ ਦੇ ਜਿਹੜੇ ਸੂਟ ਕੱਢੇ ਹੋਏ ਉਹ ਆ। ਮੈਂ ਪਾਰਸਲ ਕਰਨਾ ਹੀ ਕੱਲ ਮਾਈ ਮਿਸਟੇਕ ਇੱਕ ਤਾਂ ਅੰਮ੍ਰਿਤਸਰ ਜਾਣਾ ਪ੍ਰਤਾਪ ਔਲਖ ਕੋਲੇ ਮੁੰਡੇ ਕੋਲੇ। ਤੇ ਬਾਕੀ ਪਤਾ ਨਹੀਂ ਕਿੱਥੇ ਕਿੱਥੇ ਚੇਤਾ ਹੀ ਭੁੱਲ ਗਿਆ ਮੈਂ ਤਾਂ ਨਹੀਂ ਗਿਆ। ਲਿਖਾ ਕੇ ਜਾਊਂਗਾ। ਫਿਰ ਮੈਂ ਕਿਹਾ ਵਿਖਾ
ਤੇ ਲਿਖੇ ਨਹੀਂ ਹੋਏ ਸੀ ਪਾਰਸਲ ਉੱਤੇ।
ਖੋਲੀ ਖੋਲਦਾ ਲੋਕ ਬੈਕ ਲੋਕ ਖੁੱਲਾ ਹੀ ਨਹੀਂ ਅਜੇ
ਉਹਨੇ ਪੈਕ ਕਰਨੇ ਸੀ।
ਖੁੱਲ ਗਿਆ
ਕੋਲ ਆ ਕੇ ਹੀ ਖੁੱਲਦਾ ਆਈ ਥਿੰਕ ਸੋ
ਇਹ ਤਾਂ ਮੈਂ ਖੋਲੀ ਨੀ।
ਓ ਵਾਓ ਸਤਨਾਮ ਸ੍ਰੀ ਵਾਹਿਗੁਰੂ
ਧੰਨ ਧੰਨ ਬਾਬਾ ਦੀਪ ਸਿੰਘ।
ਆ ਤੁਸੀਂ ਤੇ ਸਿਰ ਤੇ ਚੁੰਨੀਆਂ ਲਾਓ ਤੇ ਮਾੜਾ ਜਿਹਾ ਬਾਹਰ ਕੱਢ ਲਓ ਨਾ ਚਿਰ। ਹੁਣ ਕੱਲ੍ਹ ਨੂੰ ਜਾਣੇ ਆ ਅੱਜ ਤੇ ਜਾਣੇ ਨਹੀਂ ਗਏ ਅੱਜ ਛੁੱਟੀ ਉਹਦੇ।
ਤੇ ਤੂੰ ਇਹ ਪਹਿਲੀ ਲਾ ਦੇ ਜਾਣੇ
ਜਾਣਾ ਜੀ। ਤੇ ਆ ਗੁਰੂ ਨਾਨਕ ਦੇਵ ਜੀ ਦਾ ਸਰੂਪ ਜੀ ਬਾਬਾ ਜੀ ਦਾ।
ਨਹੀਂ
ਤੇ ਆ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਦਾ ਸਰੂਪ।
ਇਹ ਛੱਡ
ਇਹ ਕਿਹੜਾ ਵਰਕ ਨਹੀਂ ਇਹ ਸੌਰੀ ਜਿਨ੍ਹਾਂ ਦੇ ਪਾਰਸਲ ਆ ਸੌਰੀ ਲੇਟ ਹੋ ਜਾਣਗੇ।
ਇਹ ਤਿੱਲੇ ਦਾ ਵਰਕ ਆ।
ਕੱਲ੍ਹ ਨੂੰ ਪਹੁੰਚਣਗੇ ਜੀ। ਆ ਮੈਂ ਵਿਖਾਵਾਂ ਕੀ ਆ
ਕੱਲ ਨੂੰ ਤੇ ਪਰਸੋਂ ਪੰਜ ਇਹ ਤਾਂ ਸੂਟ ਆ ਹਨਾ?
ਹੈ?
ਸੂਟ ਆ ਨਾ।
ਇਹ ਪਾਰਸਲ ਕਰਨਾ ਹੈ ਮੈਨੂੰ ਸਮਝ ਹੀ ਨਹੀਂ ਆਈ ਕਿਵੇਂ। ਇਹ ਬਾਵਾ ਕੁਛ ਨਹੀਂ ਆਵੇ ਹਾਂ।
ਉਹਨੂੰ ਕਹੀ ਨਾ ਘਰੋਂ ਪੈਕ ਕਰਕੇ ਲੈ ਜਾਣਾ। ਪੈਕ ਨਹੀਂ ਕੀਤੇ ਨਾ। ਇੱਥੇ ਨਾ ਖਲਾਰ ਉੱਥੇ ਮੰਜੇ ਤੇ ਲਿਆ।
ਹਾਲੇ ਫੜ ਫਿਰ।
ਇੱਥੇ ਚੱਕ ਲਿਆ।
ਇਹ ਵਿਖਾ ਦੇ ਸਾਰਿਆਂ ਨੂੰ। ਤੈਨੂੰ ਪਤਾ?
ਮੈਸੇਜ ਰਿਪਲਾਈ ਤਾਂ ਬਹੁਤ ਕਰਦੀਆਂ Guggu ਨਹੀਂ।
ਬੜਾ ਮੈਸੇਜ ਆਉਂਦਾ ਮੈਨੂੰ ਕਹਿੰਦਾ ਰਿਪਲਾਈ ਨਹੀਂ ਕਰਦੀਆਂ ਭੈਣਾਂ
ਮੈਸੇਜ ਰਿਪਲਾਈ ਕਰਦੀਆਂ ਕਈਆਂ ਦਾ ਨਾ ਹੋ ਜਾਂਦਾ ਹਿਸਾਬ ਕਿਤਾਬ। ਕਈ ਵਾਰ ਆਪਾਂ ਨੂੰ ਕਈਆਂ ਦੇ ਮੈਸੇਜ ਆਉਂਦੇ ਨੇ ਉਹਨਾਂ ਲੋਕੀ ਇੰਸਟਾਗ੍ਰਾਮ ਤੇ ਮੈਸੇਜ ਕਰ ਹਾਂ ਹਜੇ ਤਾਂ ਹੋਰ ਕੱਲ੍ਹ ਦੇ ਬਥੇਰੇ ਬਣੇ ਪਏ।
ਆ ਇੰਨਾ ਬੋਰਾ ਭਰਿਆ ਇਹਨਾਂ ਨੇ ਬਣਾਇਆ? ਹੈ?
ਹਾਂ।
ਚਲੋ ਏਦਾਂ ਹੀ ਕੰਮ ਨੂੰ ਹੀ ਨੇ ਸਰਦਾਰੀ ਆ ਬੰਦੇ ਤੇ ਕੰਮ ਚੱਲਦੇ ਰਹਿਣੇ ਚਾਹੀਦੇ ਆ ਚੱਲ ਆੜੀ ਵਿਖਾ ਦੇ ਕਿਹੜੇ ਕਿਹੜੇ ਆ ਸੂਟ ਜੇ ਆ।
ਵਾਹਿਗੁਰੂ ਸਾਰਿਆਂ ਦਾ ਕੰਮ ਚਲਾਉਂਦਾ ਰਹੇ। ਹਾਂ।
ਫੜ।
ਉੱਥੇ ਪਹਿਲਾਂ ਚੱਕ ਲੈਂਦੇ ਚਾਹ ਚੂਹ ਨਾ ਲਾ ਦੇ ਚੁੱਕ ਲੈਂਦੇ
ਲੈ ਚਾਹ ਚੂ ਕਿੱਥੇ ਲੱਗ ਜੂਗੀ? ਇਹ ਨਾ ਇੱਥੋਂ ਹੀ ਪੈਕ ਕਰ ਦੇ। ਨਾਮ ਲਿਖ ਕੇ ਨਾਲੇ ਟਾਈਮ ਬਚ ਜੂਗਾ।
ਆਹੋ। ਐਡਰੈਸ ਵੀ ਉੱਤੇ ਪਾ ਕੇ ਕਰ। ਕਿਉਂਕਿ ਉੱਥੇ ਜਾ ਕੇ ਉਹਨਾਂ ਦਾ ਪੈਕ
ਹੋਰ ਕਿਸੇ ਤੋਂ ਕਰਾ ਦਈਏ ਪਾਰਸਲ ਜ਼ਰੂਰੀ ਥੋੜੀ ਉਹ ਅੱਜ ਹੈ ਨਹੀਂ ਕੱਲ ਵੀ ਹੈ ਨਹੀਂ
ਨਹੀਂ ਉਹ ਕਰਦੇ ਆ ਉਹ ਕਰ ਦਿੰਦੇ ਹੁੰਦੇ ਆ ਉਹ ਫਿਰ ਕਿੰਨਾ ਟਾਈਮ ਬਚ ਜਾਂਦਾ ਟਾਈਮ ਸੇਵਿੰਗ ਹੁੰਦੀ ਆ ਸਾਡੀ। ਇਹਦੇ ਨਹੀਂ ਅਜੇ 20 ਮਿੰਟ
ਹੋ ਗਿਆ ਟਾਈਮ ਪੂਰਾ?
ਨਹੀਂ ਹਜੇ ਏਡੀ ਤੇ
ਵੀ ਹੋਏ। ਇਹ ਪਹਿਲਾ ਆਰਟੀਕਲ ਇਦਾਂ ਵਾ ਇਹ ਜਿਹੜੇ ਸੂਟ ਸੀ ਇਹਨਾਂ ਦੇ ਨਾ ਸਿਰਫ ਨੈਕ ਤੇ ਤੇ ਬਾਹਾਂ ਤੇ ਐਮਬ੍ਰਾਇਡਰੀ ਆ ਉਹ ਤਾਂ ਸੀ ਕਿਉਂਕਿ ਜਿਨ੍ਹਾਂ ਨੇ ਕੋਟ ਸੈੱਟ ਬਣਾਉਣੇ ਹੁੰਦੇ ਗਰਮੀ ਚ ਕੁੜੀਆਂ ਕਾਲਜ ਲਈ ਜਾਂ ਅਹ, ਜਾਂਦੇ ਆ ਜਾਂ ਕੁਝ ਵੀ ਆ ਥੋੜੇ ਵੱਡੇ ਵੀ ਆ ਜਿਹੜੇ ਉਹ ਕੋਟ ਸੈੱਟ ਪਾਉਂਦੇ ਆ
ਮੰਮੀ ਘੁਮਾ ਦੇ ਪੱਖਾ ਜਿਹਾ ਬਸ ਜ਼ਿਆਦਾ ਨਾ ਘੁਮਾਈ ਮੈਂ ਕਿਤੇ ਆ ਤੇਰੇ ਵੱਲ ਹੀ ਰਵੇਗਾ।
ਦੂਜਾ ਸਾਡਾ ਡਿਜ਼ਾਈਨ ਆ ਸੀ
ਮੰਮੀ ਨਾ ਘੁਮਾਈ ਇੱਧਰ ਨਾ ਆਵੇ ਵਾ।
ਬਹੁਤ ਸੋਹਣਾ।
ਖੋਲ ਕੇ ਵਿਖਾ ਦਿਓ ਮਿੰਟ ਲੱਗਣੇ ਦੋ।
ਦੱਸਣਾ ਇਹਦੇ ਤੇ ਵੀ
ਆ ਜਿਵੇਂ ਤੁਸੀਂ ਦੇਖ ਸਕਦੇ ਆ ਇਹ ਸੂਟ ਤੇ ਹਨਾ ਇਦਾਂ ਗਲੇ ਤੇ ਵਰਕ ਆ ਠੀਕ ਆ
ਐ ਐ ਆਪਦੇ ਕੰਮ ਦੀਆਂ ਪ੍ਰਮੋਸ਼ਨਾਂ ਵੇ ਸਾਡੇ ਵਲੌਗ 'ਚ ਪ੍ਰਮੋਸ਼ਨ
ਤੇ ਬਾਹਾਂ ਤੇ ਵਰਕ ਆ
ਪ੍ਰਮੋਸ਼ਨ ਆ ਨਹੀਂ ਵੀ ਦੱਸ ਰਹੀ ਆ ਵੀ ਸਾਡਾ ਵੀ ਪਤਾ ਲੱਗੇ ਹਨਾ।
ਨਾ ਗਰਮੀ ਦੀ ਸਪੈਸ਼ਲ ਸੀਗਾ ਵੀ ਅਗਲੇ ਨੂੰ ਬਹੁਤ
ਹਾਂ
ਤੇ ਇਹਦੇ ਬ-
ਲੋਕਾਂ ਦੀ ਮੰਗ ਸੀਗੀ
ਕਿ ਸਾਡਾ ਵੀ ਕੰਮ ਹੈਗਾ ਵਾ
ਹਾਂ ਵੀ ਸਾਡਾ ਵੀ ਕੰਮ ਹੈਗਾ। ਆ ਇਹਦੇ ਤੇ ਬਾਜੂ ਤੇ ਵਰਕ ਆਊਗਾ ਸਲੀਵਸ ਤੇ ਤੇ ਇਕੱਲੇ ਨੈਕ ਤੇ ਵਰਕ ਆ।
ਮੰਗ ਸੀਗੇ ਬਹੁਤ
ਜਿਵੇਂ ਹਾਂ ਹੋਰ ਹੁੰਦੀਆਂ ਉਹ ਅੰਗਰੇਜ਼ੀ ਚ ਹੁੰਦੀਆਂ ਉਹ ਪੰਜਾਬੀ ਚ ਹੁੰਦੀਆਂ।
ਬਾਜੂ ਹੋਰ ਹੁੰਦੀ ਸਲੀਵ ਹੋਰ ਹੁੰਦੀਆਂ।
ਇਹਦੇ ਨਾਲ ਦੁਪੱਟਾ ਵੀ ਆਹ
ਹੈ? ਤੇ ਇਹਦੇ ਨਾਲ ਆਹ ਵਾਲਾ ਦੁਪੱਟਾ ਵਾ ਵੀ ਇਹ ਜਿਹੜਾ ਸਮਰ ਚ ਉਹ ਕਹਿੰਦੇ ਆ ਲਾਈਟ weight ਮਤਲਬ ਕਿ ਐਮਬ੍ਰੋਇਡਰੀ ਚਾਹੀਦੀ ਸਾਨੂੰ ਇਹ ਅਸੀਂ ਉਸ ਮੁਤਾਬਿਕ ਕੱਢਿਆ ਸੀ ਕਿਸੇ ਦਾ ਆਰਡਰ ਸੀ ਉਹਨਾਂ ਨੇ ਸਾਡੇ ਕੋਲੋਂ ਤਿੰਨ ਕਲਰ ਸਿਲੈਕਟ ਕੀਤੇ ਸੀਗੇ। ਇੱਕ ਉਹਨਾਂ ਨੇ ਆਹ ਕਲਰ ਸਿਲੈਕਟ ਕੀਤਾ ਸੀ ਇਹਦੇ ਵੀ ਸੇਮ ਇਹਦੇ ਤੇ
ਇਹ ਵਰਕ ਕਰਾਇਆ
ਉਹ ਗ੍ਰੀਨ ਦੇ ਵੀ ਨਾ
ਵਰਕ ਆ ਇਹਦੇ ਤੇ ਗਲੇ ਤੇ ਵਰਕ ਆ ਤੇ ਇਹਦੀਆਂ ਬਾਹਾਂ ਤੇ ਵਰਕ ਹੋਊਗਾ ਬਾਹਾਂ ਕਿੱਥੇ ਗਈਆਂ?
ਬਾਹਾਂ ਗਵਾਚ ਗਈਆਂ ਉਹ ਨਾਲ ਲੈ ਗਏ ਪਾਰਸਲ ਹੋ ਗਈਆਂ ਪਹਿਲਾਂ ਹੀ ਤੇ ਹੁਣੇ ਪਾਰਸਲ ਲੇਟ ਨਾ ਹੋਊ ਤੁਹਾਡਾ?
ਹਾਏ ਬਾਹਾਂ ਕਿੱਥੇ ਗਈਆਂ? ਚੱਲ ਬਾਹਾਂ ਤੇ ਵੀ ਇਹਦੇ ਤੇ ਇਹ ਤੇ ਹੋ ਹੀ ਗਿਆ ਲੇਟ ਹਾਂ ਹੁਣ ਤੁਹਾਡਾ ਪਾਰਸਲ ਲੇਟ ਨਹੀਂ ਹੋ ਗਿਆ ਦਿਹਾੜੀ ਮਰ ਗਈ ਸਾਡੀ ਕਿੱਥੇ ਅਗਲੇ ਦੇ ਕੋਲ ਚੱਲ ਜਾਣੇ ਅਗਲੇ ਨੂੰ ਰਿਵਿਊ ਦੇਣਾ ਸੀ।
ਹੈ ਇੱਕ ਦਿਹਾੜੀ ਤਾਂ ਤੂੰ ਮਾਰਤੀ ਆ। ਉਹ ਸੂਟ ਸੋਹਣਾ ਉਹ ਸੂਟ ਜ਼ਿਆਦਾ ਸੋਹਣਾ
ਹਾਏ ਦੀਦੀ ਕਿੱਡਾ ਸੋਹਣਾ ਕਿਹੜਾ? ਇਹ ਸੂਟ ਕਿਸੇ ਨੇ ਆਪਣੀ ਮਦਰ ਲਈ ਬਣਵਾਇਆ। ਸਪੈਸ਼ਲ ਇਹਦੇ ਨੈਕ ਤੇ ਵਰਕ ਠੀਕ ਹੈ ਤੁਸੀਂ ਦੇਖ ਸਕਦੇ ਹੋ।
ਮੈਂ ਝੋਟੀ ਲਈ ਬਣਵਾ ਲਿਆ ਵਾਹ
ਕੱਪੜਾ ਵੀ ਬਹੁਤ ਵਧੀਆ ਇਹਦੇ ਵਾਲਾ। ਸੌਫਟ ਆ
ਕੱਪੜਾ ਤਾਂ
ਸੌਫਟ ਆ।
ਜਿਵੇਂ ਹੁਣ ਆਪਣੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਵਿਦਆਊਟ ਲਾਈਨਿੰਗ ਅਸੀਂ ਸੀਨਾ ਵਾ ਵੀ ਲਾਈਨਿੰਗ ਵਾਲਾ ਨਹੀਂ ਪੈਣਾ।
ਆਹ ਨੀ ਬਾਹਾਂ
ਤੇ ਉਹ ਵਾਲੇ ਸਾਡੀ ਬੀਬੀ ਐਂ ਕਹਿੰਦੀ ਆ।
ਤੁਹਾਡੀਆਂ ਬੀਬੀਆਂ ਸਾਡੀ ਤਾਂ ਕਹਿੰਦੀ ਨਹੀਂ ਸਾਡੀ ਨੂੰ ਜੋ ਮਰਜ਼ੀ ਮਿਲ ਜੇ ਥੱਪੀ ਆਉਂਦੇ
ਆ
ਸਾਡੀ ਬੀਬੀ ਇਹੀ
ਲੈ ਪੁਰਾਣਾ
ਬਾਹਾਂ ਇਹਦੀਆਂ
ਕਹਿੰਦੀ ਆ।
ਹੀ ਪਾਉਣਾ ਲੱਭ ਕੇ ਕੋਈ ਨਵੇਂ ਜਿੰਨੇ ਮਰਜ਼ੀ ਦੇ ਦਿਓ ਸਾਡੀ ਵੀ
ਇਹ ਐਵੇਂ ਆ ਇਹਦੇ ਫਰੰਟ ਤੇ ਆ ਵਰਕ ਆਊਗਾ ਸਾਰੇ। ਤੇ ਆ ਤੇ ਇਹਦੇ ਨਾਲ ਤੁਸੀਂ ਕੋਈ ਵੀ ਟਾਈ ਐਂਡ ਡਾਈ ਉਹ ਕਹਿੰਦੇ ਸੀ ਦੁਪੱਟਾ ਸਾਡੇ ਕੋਲ ਹੈਗਾ ਤੁਸੀਂ ਬਸ ਉਹਨਾਂ ਨੇ ਸਾਨੂੰ ਕਲਰ ਤੇ ਸਾਨੂੰ ਇਹ ਐਮਬ੍ਰੋਇਡਰੀ ਦਾ ਡਿਜ਼ਾਈਨ ਭੇਜਿਆ ਸੀਗਾ ਠੀਕ ਆ ਐਵੇਂ ਕੀ ਟਾਈਮ ਖਰਾਬ ਕੀਤਾ ਵਾ ਦੱਸਣਾ ਨਹੀਂ ਸਾਰੀ ਡਿਟੇਲਿੰਗ ਦੇਣੀ ਨਹੀਂ
ਆ ਵੇਖੋ। ਚਲੋ ਚਲੋ ਬਾਅਦ ਟਾਈਮ ਨਾ ਖਰਾਬ ਕਰੋ ਆ ਵੀ ਆਪਦਾ ਸੂਟ ਜਿਹਾ ਵਿਖਾ ਲਓ 20 ਮਿੰਟ ਹੋ ਗਏ ਆ।
20 ਮਿੰਟ ਨਹੀਂ ਹੋਏ।
ਸਾਰੀ ਡਿਟੇਲਿੰਗ ਦੇਣੀ ਆਹ ਦੇਖੋ।
ਆ ਵੀ
ਇਹ ਹੈਗਾ ਮਿਰਰ ਵਰਕ ਤੇ ਸੂਟ ਤਿਆਰ। ਇਹ ਅਸੀਂ ਸੂਟ ਐਗਜ਼ੀਬਿਸ਼ਨ 'ਚ ਵੀ ਲੈ ਕੇ ਗਏ ਸੀਗੇ। ਉਥੋਂ ਐਗਜ਼ੀਬਿਸ਼ਨ ਤੋਂ ਹੀ ਸਾਨੂੰ ਆਰਡਰ ਮਿਲਿਆ ਸੀਗਾ ਇਹਦਾ। ਇਹ ਅਸੀਂ ਨੈਕਸਟ ਕਿਸੇ ਔ- ਅ, ਦੇ ਲਈ ਤਿਆਰ ਕੀਤਾ ਸੀਗਾ ਕਿਉਂਕਿ ਐਗਜ਼ੀਬਿਸ਼ਨ ਤੇ ਅਸੀਂ ਇੱਕ ਹੀ ਪ- ਲੈ ਕੇ ਗਏ ਸੀਗੇ। ਸੇਮ ਸੂਟ ਸੇਮ ਵਰਕ ਕਿਸੇ ਨੇ ਪ- ਪਸੰਦ ਕੀਤਾ ਸੀ। ਇਹ ਕਿਸੇ ਦਾ ਆਰਡਰ ਸੀ ਜਿਹੜਾ Guggu ਦੀ ਵਜ੍ਹਾ ਨਾਲ ਹਜੇ ਤੱਕ ਸਾਡੇ ਹੱਥਾਂ 'ਚ ਹੀ ਪਿਆ। ਅਸੀਂ ਇੰਨੇ ਟਾਈਮ ਨੂੰ ਭੇਜ ਵੀ ਦੇਣਾ ਸੀ। ਇਹਦੇ ਨਾਲ ਇਹ ਪਲੇਨ ਬਾਟਮ ਰਹੂਗੀ ਤੇ ਟੈਬੀ ਲਾਈਨ ਦਾ ਦੁਪੱਟਾ ਸੇਮ ਉਹੀ ਆਰਟੀਕਲ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਇਹ ਚੀਜ਼।
ਆਹ ਕਿਉਂ ਖੁਸ਼ ਹੋਈ ਜਾਂਦੇ ਮੂੰਹ ਖਾਈ ਤੇ ਖੜੀ
ਤੇ ਇਹ ਉਹ ਆਰਟੀਕਲ ਆ।
ਇਹ ਆਪਦੇ ਕੰਮ ਤੇ ਖੁਸ਼ ਹੋ ਰਹੀ
ਇਹ ਉਹ ਆਰਟੀਕਲ ਆ ਜਿਹੜਾ ਤੁਸੀਂ ਹਰਮਨ ਖੋਸੇ ਦੇ ਵਲੌਗ 'ਚ ਦੇਖਿਆ ਹੋਣਾ ਵਾ ਕਿ ਉਹਦੇ 'ਚ ਅਜੇ ਬਣ ਰਿਹਾ ਸੀ ਅਜੇ। ਤੇ ਇਹ ਅਸੀਂ ਬਾਅਦ 'ਚ ਲੈ ਕੇ ਗਏ ਸੀ ਇਹਦਾ ਵੀ ਸਾਨੂੰ ਆਰਡਰ ਆਇਆ ਸੀਗਾ।
ਚਲੋ ਬਾਕੀ ਤੁਸੀਂ ਛੱਡੋ ਪਰਾਂ ਇਹਨਾਂ ਦਾ ਨੰਬਰ ਕਿੰਨਾ ਦੱਸ ਦਿਓ ਆਪਦਾ।
ਇਹ ਸਾਡਾ ਇਹਦੇ ਵੀ ਸਲੀਵਸ ਤੇ ਤੇ ਫਰੰਟ ਤੇ ਵਰਕ ਆ
ਇੰਸਟਾ ਆਈਡੀ ਦੱਸ ਦਿਓ ਆਪਦੀ। ਇਹਨੂੰ ਪਤਾ ਹੀ ਹੋਣਾ ਵੀ
ਅਮਨ ਦੱਸੂ।
ਲਾਹੌਰਨ ਅੰਡਰਸਕੋਰ 94 ਸਾਡੀ ਇੰਸਟਾਗ੍ਰਾਮ ਆਈਡੀ ਆ ਲਾਹੌਰਨ 949 ਸਾਡਾ ਸਨੈਪਚੈਟ ਆ ਤੇ 900 ਨਹੀਂ
95 67
95 67
9567 91506 ਇਹ ਸਾਡਾ ਮੋਬਾਈਲ ਨੰਬਰ ਆ।
ਤੇ ਦੱਸਣਾ ਕਿ ਜਦੋਂ ਤੁਸੀਂ
ਜਦੋਂ ਵੀ
ਜਿਨ੍ਹਾਂ ਨੂੰ ਵੀ ਕੁਐਰੀਜ਼ ਹੁੰਦੀਆਂ
ਲੇਟ ਹੋ ਜਾਂਦੇ ਆ ਵੀ
ਹਾਂ ਕੁਐਰੀ
ਮੈਸੇਜ ਹੁੰਦੀਆਂ ਵਾ ਸਾਨੂੰ।
ਅਸੀਂ ਸਾਰਿਆਂ ਦੇ ਰਿਪਲਾਈ ਵੀ ਕਰਦੇ ਆ ਤੇ ਜਵਾ- ਅਸੀਂ ਪਾਰਸਲ ਵੀ ਭੇਜਦੇ ਆ ਪਰ ਕੁਛ ਇਹੋ ਜਿਹੇ ਬੰਦੇ ਸਾਡੇ ਘਰੇ ਬੈਠੇ ਆ ਜਿਨ੍ਹਾਂ ਕਰਕੇ ਅਸੀਂ ਲੇਟ ਹੋ ਜਾਂਦੇ ਇਹਨਾਂ ਦੇ ਕੰਮ ਨਹੀਂ ਮੁੱਕਦੇ।
ਪਾਰਸਲ ਜਦੋਂ ਅਸੀਂ Guggu ਦੇ ਹੱਥ 'ਚ ਫੜਾ ਦਈਏ ਸਾਡੇ ਪਾਰਸਲ ਮੁੜ ਕੇ ਕਈ ਵਾਰ ਵਾਪਸ ਆ ਜਾਂਦੇ ਜਿਵੇਂ ਤੁਸੀਂ ਵੇਖ ਸਕਦੇ ਹੋ ਸਬੂਤ ਅਸੀਂ
ਹਾਂ। ਹਾਂ।
ਕੱਲ ਮੈਨੂੰ ਇੱਕ ਥਾਂ ਤੋਂ ਪੈਸੇ ਮਿਲਨੇ ਮੈਂ ਗੱਡੀ 'ਚ ਤੇਲ ਪਵਾ ਲੈਣਾ ਤੇ ਇਹਨਾਂ ਨੂੰ ਕਹਿੰਦੀ ਕੋਈ ਨਹੀਂ ਤੂੰ ਪੈਸੇ ਬਾਅਦ 'ਚ ਲੈ ਲੈ
ਦੇ ਰਹੇ ਆ ਉਹ ਤਾਂ ਮੈਂ ਸ- ਦਿਮਾਗ ਲਾ ਲਿਆ। ਮੈਂ ਕਿਹਾ ਨਹੀਂ ਆਪਾਂ ਬਾਅਦ ਚ ਕਰਾਂਗੇ। ਜੇ ਮੈਂ ਉਹਨੂੰ ਕਹਿੰਦੀ ਨਾ Guggu ਨੂੰ ਫੜਾ ਦਿਓ ਤੇ Guggu ਨੇ ਉਹਨੇ ਦਾ ਉਹਨੇ ਦਾ ਤੇਲ ਹੀ ਲੈ ਲੈਣਾ ਸੀ।
ਹਾਂ।
ਪੰਜ ਆ ਫੇਰ ਵੀ ਤਾਂ ਲੈਣੀ ਆ।
ਨਹੀਂ ਉਹਨੇ ਤੇਲ ਹੀ ਪਵਾ ਜਾਣਾ ਸੀ ਉਹਦਾ ਹਾਂ ਸ਼ੁਕਰ ਆ ਮੈਂ ਨਹੀਂ ਮੈਂ ਕਿਹਾ ਪੇਟੀਐਮ ਹੀ ਕਰਾ ਲਾਂਗੇ ਉਹਦੇ ਤੋਂ ਗੂਗਲ ਪੇ ਕਰਾ ਲਾਂਗੇ ਅਸੀਂ ਐ ਕੈਸ਼ ਨਹੀਂ ਲੈਣਾ ਅਸੀਂ
ਅਸੀਂ ਦਿਮਾਗ ਲਾਇਆ ਕਿ ਨਹੀਂ? ਹੂੰ।
ਸੋ ਬਾਕੀ ਆ ਲਾਓ ਹੁਣ 20 ਮਿੰਟ ਹੋ ਗਏ ਵੇਖ ਕਿੰਨਾ ਟਾਈਮ ਹੋ ਗਿਆ।
ਨਹੀਂ
ਬਾਈ ਹੱਥ ਤੇ ਕੀ ਹੋ ਗਿਆ ਬਈ?
ਸੱਟ ਲੱਗ ਗਈ।
ਉਹ ਪੀੜ ਬਹੁਤ ਹੁੰਦੀ। ਨਾ ਨਾ ਕੀ ਬੱਚਾ ਕੀ?
ਸੜ ਗਿਆ ਹੱਥ ਤੱਤੀ ਤੱਤੀ ਚਾਹ ਪਵਾ ਲਈ ਉੱਤੇ।
ਮੰਮੀ ਨੇ ਚਾਹ ਪਵਾ ਲਈ।
ਕੋਲਗੇਟ ਲਾਈ ਆ।
ਰਾਜੂ ਵੀਰੇ ਨੂੰ ਹਾਸਾ ਆਉਂਦਾ ਹਾਏ ਕਹਿੰਦਾ ਚਾਹ ਪਾ ਕੇ ਸਾੜ ਲਿਆ।
ਹੋਰ ਕੋਲਗੇਟ ਲਾਈ ਆ।
ਆਇਆ ਹੂੰ ਕਿਉਂ ਨਾ
ਬਸ ਵੀਰੇ ਦਾ ਰਿਜ਼ਲਟ
ਬਾ ਹੁਣੇ ਵੇਖੀ ਵੀ ਤੂੰ ਵੀ ਰਿਜ਼ਲਟ ਵੇਖ ਹੀ ਜਾ ਜਾ।
ਰਿਜ਼ਲਟ ਵੇਖ ਕੇ ਆਈ ਵੇ
ਬਸ ਲਾਂ ਤਾਂ ਐਕਸਪੈਰੀਮੈਂਟ ਕੀਤਾ ਜਾ ਰਿਹਾ ਆਪਣੇ ਕਹਿੰਦੀ ਗੋਰਾ ਕਰ ਦਿੰਦੇ
ਅੱਛਾ ਮੈਂ ਕਿਹਾ ਵੱਜ ਗਈ ਕੋਈ ਉਹ ਦਵਾਈ ਲਾਈ
ਮੈਂ ਕਿਹਾ ਕੋਲਗੇਟ ਲਾਈ ਆ।
ਇਹ ਮੈਨੂੰ ਗੋਰਾ ਕਰਨ ਨੂੰ ਮਿਲਦੀ ਆ। ਮੰਮੀ ਪੱਖਾ ਤੂੰ ਮੇਰੇ ਵੱਲ ਨੂੰ ਕਰ ਦੇ ਮੈਂ ਦੱਸੀ ਜਾਨਾ
ਤੇ ਤੇਰੇ ਵੱਲ ਨੂੰ ਹੀ ਆ।
ਹਾਂ।
ਮੰਮੀ ਕਿਹੜੇ ਐਂਗਲ ਤੋਂ ਪੱਖਾ ਉਹਦੇ ਵੱਲ ਨੂੰ ਆ?
ਲੈ।
ਉਹ ਕਿੱਥੇ ਬੈਠਾ ਪੱਖਾ ਕਿੱਥੇ
ਐ ਇਹ ਕੀਤਾ ਮਾੜਾ ਜਿਹਾ।
ਮਾੜਾ ਜਿਹਾ ਜੇਰਾ ਚਾਹੀਦਾ ਪੱਖਾ ਕਰਨਾ।
ਲਿਆ।
ਆਈ ਮੈਂ ਇੱਕ ਮਿੰਟ ਲੈ ਗਏ
ਲੈ ਗੁਰਦੀਪ ਨੂੰ ਤਾਂ ਸੁਸਤੀ ਪਈ ਪਈ ਰਾਜੂ ਵੇਖੀ ਉਹਨੇ ਰੰਗ ਬਦਲਦਾ। ਆਹ ਰੰਗ ਆਪਣਾ ਠੀਕ ਆ?
ਹਾਂਜੀ।
ਤੇ ਸਹੁੰ ਖਾ ਕੇ ਦੱਸਣਾ ਤੂੰ ਫਰਕ ਪਿਆ ਕਿ ਨਹੀਂ ਝੂਠ 1% ਨਹੀਂ ਮਾਰਨਾ।
ਬਸ ਠੀਕ ਹੈ ਬਾਈ ਜੀ
200% ਤਾਂ ਪੈਣਾ ਕੋਈ ਨਹੀਂ ਫਰਕ
ਇੱਥੋਂ ਕੋਈ ਕੱਪੜਾ ਲਿਆ।
ਉਹ
ਅਮਨ ਨੇ ਪ੍ਰੋਫੈਸ਼ਨਲ ਬਣ
ਗੁਰਦੀਪ ਦੇ ਬੁਟੀਕ ਚ ਇੰਨਾ ਪਿਆ ਚੱਕ ਲਿਆ ਕੱਪੜਾ
ਐ ਬਾਈ ਜੀ ਮੈਨੂੰ ਉੱਥੇ ਜਾਣਾ ਪੈਣਾ ਸੇਵਾ ਕਰਾਉਣ।
ਕਦੋਂ ਕੁ?
ਹੁਣੇ ਹੀ ਚਲਾ ਗਿਆ।
ਕੰਮ ਤਾਂ ਨਿਬੇੜ ਕੇ ਜਾਓ।
ਬਈ ਕੰਮ ਨਿਬੇੜ ਕੇ ਜਾਓ।
ਕੰਮ ਨਿਬੇੜ ਕੇ ਚਲੇ ਜਿਓ ਮੁੜ ਕੇ।
ਕੰਮ ਉਹ ਤਾਂ ਅੱਜ ਨਹੀਂ ਬਾਈ ਮੱਝ ਚੋਈ ਜਾਂਦੀ ਆ ਪੁੱਛ
ਪੱਠਿਆਂ ਦਾ ਕਰ ਜੋ
ਹਾਏ
ਲੈ
ਹੁਣ ਤੁਸੀਂ ਰਾਜੂ ਵੀਰੇ
ਹਾਏ ਹਾਏ ਆਜੋ ਰਾਜੂ ਵੀਰੇ ਰਿਜ਼ਲਟ
ਆ ਵੇਖ ਰਾਜੂ ਬਾਅਦ
ਦੇਖੀ
ਵੇਖਣ ਲੱਗੇ।
ਚ ਆਪਾਂ ਵੇ ਕਰਦੇ ਮੁੱਦੇ ਦੀ ਗੱਲ।
ਰਾਜੂ ਵੀਰੇ ਵੇਖੀ।
ਆਈ।
ਹਾਏ Guggu ਦਾ ਫ਼ਰਕ ਹੀ ਨਹੀਂ ਪਿਆ।
ਇਹ
Guggu ਦਾ ਰੰਗ
ਨਹੀਂ
ਪੱਕੀ
ਹੀ ਇਹ
ਪਿਆ ਪਿਆ
ਪੱਕੀ ਸਕਿਨ ਆ ਪੱਕੀ ਸਕਿਨ
ਪਿਆ ਵਾ ਪਿਆ ਵਾ ਪਿਆ
Guggu ਦਾ ਰੰਗ
ਪਿਆ ਵਾ ਪਿਆ
ਵਾ। ਵੀਰੇ ਫ਼ਰਕ ਆ ਨਾ ਦੋ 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 ਜਗ੍ਹਾ ਤੋਂ ਫ਼ਰਕ ਆ ਨਾ।
ਹਾਂਜੀ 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 ਪਿਆ ਜੀ ਪਿਆ ਪਿਆ
ਫਰਕ ਆ ਨਾ ਵੀਰੇ ਨਹੀਂ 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 ਗੁੱਗੂ,
ਸਵਾ ਵਾਲ ਪੂਰੇ ਕਰਤੇ ਵਾ ਵੇਖੀ ਓ
ਹਾਂ ਵਾਲ ਪੱਕੇ ਹੋ ਗਏ ਆ
ਫਰਕ ਤਾਂ ਹੈਗਾ ਵੀਰੇ ਨਹੀਂ ਵੀਰੇ ਫਰਕ ਹੈਗਾ
ਹਾਏ ਵੇਖੀ
ਫ਼ਰਕ
ਅਨੀਆਂ ਦਾ ਰੰਗ ਹੀ ਇਹ ਆ।
ਵਾਲ
ਰੰਗ ਇਹ ਆ ਭਰਾਵਾ ਉਹ ਥੋੜੀ
ਅੱਛਾ ਹੈ
ਆ ਵੇਲਾ ਮੰਮੀ ਤੇਰੇ ਪਿੱਛੇ ਲੱਗ ਵਾਲ ਪੂਰੇ ਹੋ ਗਏ।
ਕੀ ਹੋ ਗਿਆ ਵਾ
ਹਾਏ ਰੱਬਾ।
ਹਾਏ ਵਾਲ ਵਾਲ ਪੂਰੇ ਹੋ ਗਏ
ਵਾਲ ਪੂਰੇ ਹੋ ਗਏ ਆ
ਆ ਵੇਖ ਅੱਜ ਤੂੰ ਆ ਦੋਨਾਂ ਥਾਵਾਂ ਜਗ੍ਹਾ ਤੇ ਵੇਖੋ
ਭਰਾਵਾ।
Guggu ਜੀ
ਕੋਈ ਵੀ ਦੱਸ ਸਕਦਾ ਇਹਦਾ ਫ਼ਰਕ ਪਿਆ ਇਹਨਾਂ ਦੋ ਥਾਵਾਂ ਦਾ।
ਕੌਣ ਕਹਿੰਦਾ ਫਰਕ ਸੌਂ ਖਾ ਕੇ ਦਾਦੇ ਮਨੀ ਪਿਆ ਫਰਕ ਸੌਂ ਖਾ
Guggu ਲੱਗਦਾ ਤਾਂ ਪਿਆ ਮੈਨੂੰ
ਉਨੀਆਂ ਇੱਕੀ
ਆ ਉੱਤੋਂ ਉੱਤੇ
ਫੋਨ ਚ ਨਹੀਂ
ਦਾ ਫਰਕ ਆ ਕੋਈ ਜ਼ਿਆਦਾ ਫਰਕ ਨਹੀਂ Guggu ਦਾ ਰੰਗ ਹੀ ਇਹ ਆ।
19 21 ਦਾ ਕਿਉਂ? ਆਪਾਂ ਦੁਬਾਰਾ ਬਣਾ ਲੈਨੇ ਆ।
ਆ ਕੀ ਕਰਤਾ ਈ ਆ ਜਲੂਸ ਚੱਤੋਂ ਪੈਰ ਬਾਹਰ ਰਹਿਣਾ ਲੈ
ਮਮਨ ਨੇ ਮੈਂ ਕਿਹਾ ਤੂੰ ਜੈਜ ਕੱਟ ਕੱਟ ਕੱਟ
ਜਲੂਸ ਤੋਂ ਕਿੰਨਾ ਦਾ ਫਰਕ ਦਿੱਸੀ ਜਾਂਦਾ
ਆ ਆ ਤੇਰੇ
Guggu ਮੈਂ
ਮੇਰੀ ਤੇ ਭਲਾ ਚੱਲ ਨਿਗਾਹ ਵੀ ਪੂਰੀ ਤੇਜ਼ ਨੀ ਗੀ ਮੈਨੂੰ ਐਡੀ ਦੂਰੋਂ ਕਿੰਨਾ ਫਰਕ ਦਿੱਸੀ ਜਾਂਦਾ ਤੇ ਤੁਹਾਨੂੰ ਦੇਖਦਾ
ਰਾਜੂ ਵੀਰੇ ਸੱਚੀ ਸੱਚੀ ਦੱਸ ਆ ਜਗ੍ਹਾ ਤੇ ਆ ਫ਼ਰਕ ਹੈਗਾ ਨਾ?
ਹਾਂਜੀ ਹੈਗਾ ਫਰਕ ਹਾਂਜੀ ਹੈਗਾ
ਹਾਂ
ਰਾਜੂ ਤੂੰ ਸਹੀ ਸਹੀ ਦੱਸੀ
ਸੌ ਖਾ ਸੌ
ਸੌ ਲੱਗੇ।
ਹੈਗਾ ਫਰਕ ਹੈਗਾ ਜੀ ਹੈਗਾ।
ਸੌ ਖਾ ਕਾਹਦਾ ਫਰਕ ਆ? ਪੂਰੇ ਹੋ ਗਏ ਨਾ ਵਾਲ
ਵਾਲ ਵੀ ਪੂਰੇ ਰੰਗ ਦਾ ਵੀ ਫਰਕ ਨਹੀਂ ਵਧੀਆ ਅੱਗੇ ਬਾਹਰ ਨਿਕਲਿਆ ਸਾਫ ਅੱਗੇ।
ਰੰਗ ਤਾਂ ਕਾਲਾ ਹੀ ਆ। ਉਹ ਜਾ ਭਰਾਵਾ ਐਵੇਂ ਯਾਰ ਆ ਕੀ ਚਵਲ ਮਾਰਤੀ ਨਾ ਮਾਰਨ ਚਪੇੜਾ ਆੜੇ ਪੂਰੇ ਵਾਲ ਲੋਕਾਂ ਨੇ ਕਹਿਣਾ ਬੜੀ
Guggu ਦੇਖ ਵੇਖ ਫਰਕ ਲੱਗ ਰਿਹਾ। ਆ ਦੇਖ ਇਧਰੋਂ ਜੇ ਦੇਖੇ ਨਾ ਤੂੰ ਸਾਈਡ ਤੋਂ ਫਰਕ ਲੱਗ
ਉਹ ਤੇਰਾ ਰੰਗ ਇਹੀ ਆ ਇਹ ਰੰਗ ਨਹੀਂ ਬਦਲਣਾ ਪਰ ਇੰਨਾ ਕਿ ਇਹਦੇ ਨਾਲੋਂ ਫ਼ਰਕ ਪੈ ਗਿਆ। ਟੈਨ ਰਿਮੂਵ ਹੋ ਗਈ ਤੇਰੀ।
ਕੀ ਟਿੱਚ ਟਿੱਚ ਲਾਈ ਬੈਠਾ ਵਾਂ
ਮੈਂ ਕਹਿੰਨੀ ਹੁਣ ਤੇ
ਟੈਨ ਨਹੀਂ ਪੂਰੇ ਵਾਲ ਕਰਤੇ ਦੱਸ
ਮੈਂ ਤੈਨੂੰ ਕਿਹਾ ਤਾਂ ਸੀ ਪਹਿਲਾਂ ਹੀ। ਤੂੰ ਕਿਹੜਾ ਮੇਰੀ ਸੁਣੀ?
ਤੂੰ ਬਾਂਹ ਪਹਿਲਾਂ ਫੜੀ ਸਾਰਿਆਂ ਨਾਲੋਂ।
ਤੇ ਮੈਂ ਤੈਨੂੰ ਕਿਹਾ ਸੀ ਤੇਰੇ ਵਾਲ ਭੂਰੇ ਹੋ ਜਾਣੇ ਆ।
ਤੂੰ ਦੱਸਿਆ ਨਹੀਂ ਹੌਲੀ ਮਿਣ ਮਿਣ ਕੀਤੀ ਮੈਨੂੰ ਸ਼ੱਕ ਸੀ ਤੇ ਆ ਸੱਚੀ ਹੋ
ਹਾਂ
ਮਿਲ ਮਿਲ ਨਹੀਂ ਉਹਨਾਂ ਦਾ ਉੱਚੀ ਸਾਰੀ ਕਿਹਾ ਸੀ ਵਾਲ ਭੂਰੇ ਹੋ ਜਾਣੇ
ਗਏ
ਹਾਂ ਮੈਂ ਮੰਮੀ ਨੂੰ ਸੁਣ ਕੇ ਤੈਨੂੰ ਸੁਣਿਆ ਹੀ ਨਹੀਂ ਹਾਂ।
ਤੂੰ ਹੀ ਨਹੀਂ ਗੱਲ ਸਮਝੀ ਅੱਗੋਂ। ਆਹੋ ਉਦੋਂ ਤਾਂ ਉਦੋਂ ਤਾਂ ਬਹਿ ਗਿਆ ਵੀ ਦੌ ਖੜੀ ਹੁਣ ਮੇਰਾ ਰੰਗ
ਐ ਕਰ ਸਾਰੀ ਸਾਰੀ ਬਾਂਹ ਤੇ ਲਾ ਕੇ ਦੇਖ ਲੈ।
ਸਾਰੀ ਬਾਤ ਰਹਿ ਗਈ।
ਗੋਰਾ ਹੋ ਜਾਣਾ ਵਾ
ਜਾਗਾ ਸਾਰੀ ਬਾਂਹ ਤੇ ਲਾਈ ਆ ਕੀ ਆ
ਲੈ ਸਾਰੀ ਬਾਤ ਰਹਿ ਗਈ ਵੇ ਗੁੱਟ ਕਿੰਨਾ ਚਿੱਟਾ ਨਿਕਲਿਆ।
ਜਾ ਹੁਣ ਉਹ ਘੋਲ ਕੇ ਲਿਆ ਰੰਗ ਕਾਲਾ।
ਕਿੰਨਾ ਚਿੱਟਾ ਹੋ ਗਿਆ Guggu ਤੂੰ ਉਹ ਦੇਖ ਤੇਰਾ ਗੁੱਟ
ਉਹ ਇਹਦੇ ਬਾਹਾਂ ਤੇ ਲਾ ਤੇ ਇਹਦੇ ਵਾਲ ਕਾਲੇ ਹੋਣ ਹੁਣ ਇੱਥੋਂ।
ਵਾਹ ਕਾਲੇ ਰੰਗ ਨਹੀਂ ਕਰਨੀਆਂ।
ਹੇਅਰ ਡਾਈ ਵਾਲਾ ਲੈ ਉੱਡਿਆ।
ਡਾਈ ਕਰਾਓ ਨਾ ਡਾਈ ਕਰਾ ਲਾ।
ਸਾਰੇ ਹੀ ਪੂਰੇ ਹੋ ਗਏ ਵੇਖੀ ਕਿੰਨੇ ਪੂਰੇ ਹੋ ਗਏ ਰਾਂ
ਤਾਂ ਹੀ ਤੇ ਕਿਹਾ ਡਾਈ ਕਰਾ ਲਾ ਕਾਲੇ ਹੋ ਜਾਣਗੇ।
ਤੂੰ ਬਹੁਤ ਸਿਆਣੀ ਐ ਤੇ ਇਹਦੇ ਵ- ਸਿਰ ਤੇ ਲਾ ਦੇ ਹਾਂ।
ਹਾਂ ਮੇਰੇ ਸਿਰ ਤੇ ਲਾ ਕੇ ਕੀ ਕਰੇਗਾ?
ਲਿਆ ਦੇ ਫਾੜੇ ਤੇ ਸਿਰ ਤੇ ਲਾਈਏ।
ਮੈਂ ਤਾਂ ਪਹਿਲੇ ਹੀ
ਤੂੰ ਵੀ ਇਹਨੂੰ ਫੜੋ ਆਪ ਪੂਰੀ ਪੂਰੀ ਬਾਤ ਲਾ ਕੇ ਵੇਖੀਏ।
ਰਹਿਣੇ ਰਹਿਣ ਤੇ ਆ ਐਵੇਂ ਆ ਡੰਡ ਲਾ ਦੀ ਮੰਨੀ ਵੇਖ ਲੈ ਤੇਰੇ ਪਿੱਛੇ ਲੱਗ ਕੇ ਆ।
ਪਰ Guggu ਐਕਸਪੈਰੀਮੈਂਟ ਤਾਂ ਕਾਮਯਾਬ ਆ
ਫੜ ਨਹੀਂ ਫੜ ਕੇ ਲਵਾ ਸਾਰੀ ਬਾਂਹ ਤੇ ਤੇ ਧੌਣ ਤੇ ਇਹਦੀ ਧੌਣ ਧੂਣ ਫੜ ਕੇ ਮਾਰ
ਐਵੇਂ ਬਾਂਹ ਦੇ ਪਾਗਲ ਆ, ਬਾਹਰ ਜਾਣਾ ਮਾ ਨਹੀਂ ਨਹੀਂ ਮੂੰਹ ਲਾ
ਮੂੰਹ ਤੇ ਲਾ ਦਈਏ ਲਿਆ।
Guggu ਧੌਣ ਤੇ ਲਵਾ ਲਾ।
ਦੀਏ ਨਹੀਂ ਮੈਂ ਨਹੀਂ ਲਵਾਉਣਾ ਸੌਰੀ ਜਿਵੇਂ ਦਾ ਹੈਗਾ ਠੀਕ ਆ ਠੀਕ ਆ ਨਾ।
ਮੁੱਛਾਂ ਤੇ ਲਾ ਦਿੰਦੇ ਆ।
ਸਿਆਣੇ ਅਕਸਰ ਹੀ ਕਹਿੰਦੇ ਆ ਬੰਦੇ ਦਾ ਹੁਸਨ ਨਹੀਂ ਹੁੰਦਾਗਾ ਉਹਦੀ ਤੇ ਪੈਸੇ ਨਾਲ ਤਰੱਕੀ ਆ ਔਰਤ ਦਾ ਹੁਸਨ ਹੁੰਦਾਗਾ
ਪੈਰਾਂ ਤੇ ਲਾ ਦਿੰਦੇ
ਨਾ ਤੇ ਮੈਂ ਤਾਂ ਕਿਹਾ ਸੀ ਉਹ ਤੇ
ਬੰਦਾ ਪੈਸੇ ਨਾਲ ਹੀ ਜਾਣਿਆ ਜਾਂਦਾ। ਵਾਧੂ ਮੈਂ
ਪੈਸੇ ਨਾਲ ਨਹੀਂ ਗੁਣਾ ਨਾਲ ਵੀ ਜਾਣਿਆ ਜਾਂਦਾ।
ਤੂੰ ਖੱਪ ਖੱਪ ਅੱਗੇ ਬੈਠਾ
ਮੈਂ ਗੁਣ ਵੀ ਬਾਬੇ ਦੀ ਮਿਹਰ ਨਾਲ ਮੇਰੇ ਚ ਬੜੇ ਤੁੰਨ ਤੁੰਨ ਭਰੇ ਪਏ ਨਿਕਲਦੇ ਪਏ ਬਾਹਰ ਸਾਰੇ ਤੇ ਕੰਮ ਕਾਰ ਵੀ ਮੈਂ ਵਧੀਆ ਕਰ
ਹਾਂ
ਆ ਵੀ ਮੇਰਾ ਗੁਣ ਨਿਕਲਿਆ ਬਾਹਰ ਵੇਖੋ।
ਲੈਣਾ ਜਾਗਾ ਪਰਾਂ ਹਾ
ਕਿੱਡਾ ਸੋਹਣਾ ਹੋ ਗਿਆ ਰੰਗ।
ਕਿੰਨਾ ਫਰਕ ਲੱਗਦਾ Guggu ਫਰਕ ਤਾਂ ਲੱਗਦਾ ਬਾਕੀ ਤੂੰ ਟੈਨਸ਼ਨ ਨਾ ਲੈ ਤੈਨੂੰ ਸਾਰਿਆਂ ਨੇ ਕਮੈਂਟ ਕਰਕੇ ਦੱਸ ਦੇਣਾ ਕਿੰਨਾ ਫਰਕ ਪੈ ਗਿਆ
ਕਿੰਨਾ ਫ਼ਰਕ ਲੱਗਦਾ Guggu ਦਾ।
ਜਲੂਸ ਕੱਢਤਾ ਵਾ ਹਾਂ
ਚਮਕਾਂ ਪੈਣ ਡਈਆਂ Guggu ਦੀਆਂ ਤਾਂ।
ਕੋਈ ਗੱਲ ਨਹੀਂ ਤੂੰ ਲਿਸ਼ਕ ਪੁਸ਼ਕ
ਵੇਖਾਂ
ਨਹੀਂ ਵੇ
ਗਿਆ
ਹਾਂ
ਹੁਣ ਵੇਖ ਆ ਕਿੰਨਾ ਥਾਂ ਕਾਲਾ ਤੇ ਆ ਥੋੜਾ ਫਿਰ ਵੀ ਸਾਫ਼ ਆ ਵੇਖ।
ਹਾਂ
ਕਾਲਾ ਕੀ ਹੁੰਦਾ ਬਰਾਊਨ ਕਿਹਾ ਤੈਨੂੰ ਪੰਜ ਵਾਰੀਆਂ
ਹਾਂ
ਬਰਾਊਨ
ਨਹੀਂ ਵੇ ਟੈਨ
ਕੀ ਕਹਿਣਾ
ਬਰਾਊਨ ਮੁੰਡੇ।
ਇੱਥੇ ਟੈਨ ਜ਼ਿਆਦੀ ਆ ਇੱਥੇ ਟੈਨ ਹੈ ਨਹੀਂ।
ਟੈਨ ਟੂਨ ਤਾਂ ਕੁਛ ਨਹੀਂ
ਇੰਨੀ ਕੁ ਮੈਲ ਤਾਂ ਇਹ ਝਾਵਾਂ ਮਾਰਦਾ ਤੇ ਲੈ ਜਾਣੇ ਸੀ।
ਵਾ ਵੇਖ ਲਾ ਭੌਂਕੀ ਜਾਂਦੀ ਆ ਕਿਵੇਂ।
ਭਰਾਵਾ ਕੇ ਵਾਹਾਂ ਤੇ ਛਿੱਲ ਲੈਂਦਾ ਚੰਗੀ ਤਰ੍ਹਾਂ
ਆ ਉਹ ਹਾਸਾ ਤੇਰਾ ਮੰਮੀ ਤੇਰੇ ਨਾਲ ਵਾਲਾ ਆਇਆ ਫੜੋ ਦੀ ਬਾਂਹ ਜੀ
ਆਹੋ।
ਤੇ ਮੇਰਾ ਕੀ ਮੰਨਣਾ ਮੇਰਾ ਵੀ ਜਿਹੋ ਜਿਹਾ ਰੰਗ ਹੈਗਾ ਮੇਰਾ ਤਾਂ ਉਹ ਜਿਹਾ ਹੈਗਾ ਹੀ ਹੈਗਾ
ਤੇ ਫੇਰ ਤੂੰ ਲਵਾ
ਉਹ ਆਂਦਾ ਰੰਗ ਵੀ ਉਹੋ ਹੀ
ਨਹੀਂ
ਆਹੋ
ਆ।
ਤੁਸੀਂ
ਮੇਰਾ ਰੰਗ ਗੋਰਾ ਤਾਂ ਹੁਣ
ਵੱਡੀ ਕਾਜੂ ਕਤਲੀ
ਦੋਵੇਂ ਇਹਨੂੰ ਫੜੋ
ਕਿੱਧਰ ਨਹੀਂ ਲੱਗਾ
ਤੂੰ
ਤੁਸੀਂ ਫੜੋ ਪੂਰੀ ਬਾਹ ਤੇ ਲਾਈਏ
ਉਹ ਰਹਿਣ ਦੇ ਆ ਐਵੇਂ ਆ ਸੋ ਇਸੇ ਦੇ ਨਾਲ ਅੱਜ ਦਾ ਸਾਡਾ ਵਲੌਗ ਜਿਹਾ ਖਤਮ ਹੁੰਦਾ ਆ
ਹਾਂ।
ਐਵੇਂ ਵਲੌਗ ਕਦਮ
ਵਲੌਗ
ਹਾਂਜੀ ਅਸੀਂ ਵਲੌਗ ਦਾ
ਬਣਾਈ
ਬੜਾ ਹੋਈ ਆ ਮੈਂ ਉਹਨੂੰ ਦੱਸੀ ਜਾਂਦਾ ਵਾ
ਖਤਮ ਕਰ
ਫੜ ਕੇ ਫੜ ਕੇ ਲਵਾ
ਤੂੰ ਮ- ਬੜੀ ਹੱਥ ਚੱਕੀ ਆਪ ਤੇਰੀ ਰੋਣਾ ਮੰਮੀ ਤੂੰ
ਸੋ ਨੈਣ ਦੇ
ਮੰਮੀ ਇਹ ਫੜ ਲੈ ਮੰਮੀ ਹਾਂ।
ਮੈਂ ਤੇ ਰੋਣਾ ਲਾ ਮੇਰੀ ਬਾਂਹ ਤੇ ਮਲ ਦੇ
ਮੈਂ ਤੈਨੂੰ ਦੱਸਤਾ ਲਾਲ ਭਰਵੱਟੇ ਕਰ ਦੂੰ ਤੇਰੇ
ਲੈ ਉਹ ਆਪ ਕਹਿੰਦੀ
ਹਾਂ।
ਮੇਰੇ ਲਾਲ ਭਰਵੱਟੇ ਕਾਹਤੋਂ ਕਰ ਦੇਗਾ ਮੇਰੇ ਤਾਂ ਚਿੱਟੇ ਹੀ ਹੋਣੇ ਮੇਰੇ ਲਾਲ ਨਹੀਂ ਹੋਣੇ
ਸੁੱਤੀ ਪਈ ਤੇ ਨਾ ਮੈਂ ਰੰਗ ਰੁੰਗ ਮਲ ਜੂ ਤੇਰੇ ਲਾਲ ਰੰਗ ਜਦੋਂ ਮਲ ਗਿਆ ਨਾ ਉਹ ਲਾਲ ਹੈ
ਹਾਂ।
ਹਾਂ
ਬੀਬੀਆਂ ਚ ਜਾਣੋ ਹਟ ਜੂੰਗੀ
ਹਮ ਬੀਬੀਆਂ ਜਗੜ ਜਾਂਦੀ ਆ।
ਤੇ ਉਹ ਸਾਡਾ ਪਿੱਛੇ ਤੁਸੀਂ ਘਰ ਵੇ ਸਾਡੇ ਭਾਈ ਜੀ ਛਾਤੀ ਦੇੜੀ ਇਹਨਾਂ ਨੇ 15 ਦਿਨਾਂ ਚ ਇਹ ਇਹ ਨਹੀਂ ਕੁਝ ਕਰਦੇ ਮੈਂ ਇਹਨਾਂ ਨੂੰ ਅੱਜ ਕਹਿਣਾ ਭਾਈ ਤੁਸੀਂ ਤਾਂ ਕਿਹਾ ਚਾਰਾਂ ਮਹੀਨਿਆਂ ਚ ਇਹ
15 ਦਿਨਾਂ ਚ ਇਹ ਸਾਡਾ ਉਦੋਂ ਲੋਪੀ ਬਣਾ
ਆਉਂਦੇ ਹੀ ਨਹੀਂ
ਸਟਰਕਚਰ ਬਣਾ ਓ
ਇਹ ਚਾਰਾਂ ਮਹੀਨਿਆਂ 'ਚ ਕਿੱਥੋਂ ਤੈਨੂੰ ਤਿਆਰੀ ਕਰਕੇ ਤੇ ਤੈਨੂੰ ਦੇ ਦੇਣਗੇ ਮਹੀਨਾ ਦੇ ਨਾਲ ਢਾਉਣ ਤੇ ਲਾਤਾ ਤੇ ਮਹੀਨਾ ਮਲਬਾ ਚੁੱਕਣ ਤੇ ਲਾ ਦੇਣਾ ਉਹ ਮਾਰ ਕੇ ਮੁੜ ਕੇ ਵਾਟਰ ਕੂਲਰ ਵਾਲੇ ਹੋ ਜਾਂਦੇ ਆ ਵਾਟਰ ਕੂਲਰ ਨੂੰ ਹਟਦੇ ਤੇ ਚਾਹ ਵਾਲੇ ਹੋ ਜਾਂਦੇ
ਆਉਂਦੇ ਆ। ਹਾਂ।
ਗਰਮੀ ਵੀ ਬੜੀ ਮੰਮੀ ਬਾਲੀ
ਹੁਣ ਨਾ ਇਹ
ਗਰਮੀ ਜ਼ਿਆਦਾ ਬਸ
ਗਰਮੀ
ਉਹਨਾਂ ਨੂੰ ਮੈਂ ਇਹ ਸਲਾਹ ਦਿੱਤੀ ਮੈਂ ਕਿਹਾ ਤੁਸੀਂ
ਨਹੀਂ
ਆ ਵੇਖੋ ਜੀ ਵੱਡੀ ਬਿਲਡਰ ਬਣਾਉਣਾ ਬਿਲਡਰ ਵੇਖ ਲਓ ਸਾਡੇ ਘਰ ਦਾ
ਘੰਟਾ ਪਹਿਲਾਂ ਆਇਆ ਕਰੋ
ਨਹੀਂ ਜੀ ਇਸ ਟਾਈਮ ਆ ਜਾਣ ਠੰਡਾ ਵਾ
ਫਿਲਟਰ ਕੀ ਮੈਂ ਉਹਨੂੰ ਕਿਹਾ ਠੰਡੇ ਠੰਡੇ ਆ ਜਿਆ ਕਰੋ
ਬਿਲਡਰਾਂ ਦੇ ਲੱਗਦੇ ਆ ਉਧਰ ਲੱਕੜ ਦੇ ਬਕਸੇ ਕੋਈ ਨਹੀਂ ਚੁੱਕਣ ਜਾਂਦਾ ਪਿਆ।
ਉਹ ਉਹ ਉਹਨਾਂ ਨੂੰ ਕਹਿ ਉਹਨਾਂ ਨੇ ਪੱਟੇ ਹੀ ਨਹੀਂ ਗਏ ਲੱਕੜ ਦੇ ਬਕਸੇ ਉਹ ਪੱਟੇ ਹੀ ਨਹੀਂ ਹੋਏਗੇ
ਤੇ ਉਹਨਾਂ ਨੂੰ ਫੋਨ ਕਰੋ ਵੀ ਭਰਾਵਾ ਉਹਨਾਂ ਨੂੰ ਲਾਹ ਦੋ ਤੇ ਉਹ ਤਾਂ ਉੱਤੇ ਚੜ ਦੇਣਗੇ।
ਤੇ ਤੇਰੇ ਕੋਲੇ ਨੰਬਰ ਆ, ਉਹਨਾਂ ਨੂੰ ਫੋਨ ਕਰ ਉਹਨਾਂ ਨੂੰ ਕਹਿ ਆਣ ਕੇ ਅੱਜ ਲਾ ਕੇ ਜਾ
ਵੀ ਇੱਧਰਲੀ ਕੰਧ ਢਾਹ ਕੇ ਤੇ ਉਹਨਾਂ ਨੂੰ ਕੱਢ ਲਓ।
ਛੱਤ ਤਾਂ ਸਾਰੀ ਤੋੜ ਚੁੱਕੇ ਆਲਰੇਡੀ ਅੱਜ ਤਾਂ ਸਰੀਆ ਲਾਉਣਾ
ਛੱਤ ਤਾਂ ਥੋੜੀ ਜੀ ਰਹਿ ਗਈ ਜੇ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਠੰਡੇ ਠੰਡੇ ਆਣ ਕੇ ਲੱਗ ਜਾ ਕਰੋ ਗਰਮੀ 'ਚ 4 ਘੰਟੇ ਦੁਪਹਿਰੇ ਬਹਿ ਜਿਆ ਕਰੋ ਉਹ ਕਿਸੇ ਆਖੇ ਨਹੀਂ ਲੱਗਦੇ ਉਹ ਉਹਨਾਂ ਨੂੰ ਧੁੱਪ 'ਚ ਕੰਮ ਕਰਨਾ ਚੰਗਾ ਲੱਗਦਾ ਧੁੱਪੇ ਬਸ ਅਸੀਂ ਮਰਨਾ ਵਾ ਠੰਡੇ
ਆਹ ਮਲਵਾ ਚਕਾਉਣਾ ਪਹਿਲਾਂ ਸਾਰਾ ਓਵਰਆਲ ਸਾਰਾ। ਨਹੀਂ ਕੰਮ ਵੀ
ਚੱਲ ਕੋਈ ਗੱਲ ਨੀ।
'ਚ ਅਸੀਂ ਕੰਮ ਨਹੀਂ ਕਰਨਾ।
ਕਰਨਾ ਪੈਂਦਾ ਵਾ
ਚਲੋ ਇਸੇ ਦੇ ਨਾਲ ਸਾਡਾ ਅੱਜ ਦਾ ਵਲੌਗ ਹੁੰਦਾ ਹੈ ਖਤਮ ਸਾਡੀ ਨੋਕ ਝੋਕ ਚੱਲਦੀ ਰਹਿਣੀ ਆ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ
ਖਤਮ ਸੋ ਲਵ you ਅੰਨੇਵਾ ਜੀ।
ਤੇ ਸੱਚੀ ਸੱਚੀ ਦੱਸਿਓ ਵੀ ਰਿਜ਼ਲਟ ਨਿਕਲਿਆ ਕਿ ਨਹੀਂ ਨਿਕਲਿਆ ਹਾਂ
ਤੇ ਗੁੱਗ Guggu ਦਾ ਰਿਜ਼ਲਟ ਕਿੰਨਾ ਕੁ ਆਇਆ ਤੁਹਾਨੂੰ ਪਲੀਜ਼ ਜਰੂਰ ਦੱਸਿਓ ਕਮੈਂਟ ਕਰਕੇ ਮਿਲਦੇ ਆ ਨੈਕਸਟ ਵਲੌਗ।
ਆ ਕੀ ਆ?